ਯਾਰ ਦੇਖੋ ਇਹ ਤੇਰੇ ਫੋਟੋ ਦਵਾ ਕੇ ਤੁਹਾਨੂੰ ਪਰ ਇਹ ਤੇਰੇ ਯਾਰ ਕੋਈ ਨਾ ਪਾ ਚਿੱਤਰ ਹਾ ਮੰਜੋਗ ਸੀਐਮ ਪੰਜਾਬ ਤੇ ਮੰਜੋਗ ਬੀਜਪੀ ਪੰਜਾਬ widehat DIG ਪਟਿਆਲਾ ਰਿੰਡ ਦੇ ਦੇਸ਼ਾ ਨਿਰਦੇਸ਼ੇਟ ਪਟਿਆਲਾ ਪੁਲਿਸ ਲਗਾਤਾਰ ਕ੍ਰਿਮਨਲਜ਼ ਅਤੇ ਗੈਂਗਸਟਰਜ਼ ਦੇ ਖਿਲਾਫ ਬੜੀ ਸਰਗਰਮੀ ਨਾਲ ਕਾਰਵਾਈ ਕਰਦੀ ਰਹਿੰਦੀ ਹੈ ਉਸੇ ਲੜੀ ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ SP ਸਿਟੀ ਕੁਲਿੰਦਰ ਚੀਮਾ ਜੀ SP CBI ਮੈਡਮ ਸੁਰਨਜੀਤ DSP ਰੂਰਲ ਪਟਿਆਲਾ ਗੁਰਪ੍ਰਤਾਪ ਜੀ ਤੇ ਐਸਐਚਓ ਸਦਰ ਪਟਿਆਲਾ ਅਮਰਪੀਰ ਸਿੰਘ ਦੀ ਟੀਮ ਨੇ ਇੱਕ ਗੈਂਗ ਨੂੰ ਬਰਸਟ ਕਰਦੇ ਹੋਏ ਇਹਦੇ ਚ 7 ਪਿਸਟਲਸ ਤੇ ਮੈਗਜ਼ੀਨਸ ਤੇ ਜਿੰਦਾ ਰੌਂਦ ਸੀ ਰਿਕਵਰ ਕੀਤੇ ਬੇਸਿਕਲੀ 78 ਨੰਬਰ ਮੁਕਦਮਾ ਸਦਰ ਪਟਿਆਲੇ ਦਾ ਜਿੱਥੇ ਦਲਵਿੰਦਰ ਸਿੰਘ ਨਾਮ ਦੇ ਇੱਕ ਸ਼ਖਸ ਚ ਉਹਦੇ ਉੱਪਰ ਜੇਲ੍ਹ ਤੋਂ ਬੈਠੇ ਇੱਕ ਜਾਨਲੇਵਾ ਹਮਲਾ ਔਰਕੈਸਟਰੇਟ ਕਰਾਇਆ ਗਿਆ ਕਾਫੀ ਬੇਰਮੀ ਨਾਲ ਜਾਨੋ ਮਾਰਨ ਦੀ ਨੀਅਤ ਨਾਲ ਉਦੀ ਕੋਟਮਾਰ ਕੀਤੀ ਗਈ ਜਦੋਂ ਮੁਕੱਦਮਾ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਤੇਜਵਿੰਦਰ ਸਿੰਘ ਔਰ ਫੌਜੀ ਜਿਹੜਾ ਕਿ ਆਲਰੇਡੀ ਪਿੰਦਾ ਮਰਡਰ ਕੇਸ ਜਿਹੜਾ ਕਿ ਇੱਕ ਸੈਂਸੇਸ਼ਨਲ ਮਰਡਰ ਕੇਸ ਹੋਇਆ ਸੀ ਯੂਨੀਵਰਸਿਟੀ ਦੇ ਸਾਹਮਣੇ ਉਹਦੇ ਚ ਜੇਲ੍ਹ ਚ ਬੰਨ ਸੀਗਾ ਕਰੋਸਪੁਰ ਜੇਲ੍ਹ ਤੋਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਤੇ 27 ਨਾਲ ਇਹਦੇ ਨਾਲ ਪੁੱਛਗਿੱਛ ਕੀਤੀ ਗਈ ਤੇ ਇਹਨੇ ਆਪਣੇ ਕਬੂਲਨਾਮੇ ਚ ਦੱਸਿਆ ਕਿ ਜਿਹੜਾ ਇਹ ਦਿਲਵਿੰਦਰ ਸਿੰਘ ਹੈਗਾ ਇਹ ਉਸ ਮੁਕਦਮੇ ਦਾ ਪਿੰਡਾ ਮਰਡਰ ਕੇਸ ਦਾ ਆਈ ਵਿਟਨੈਸ ਵੀ ਹੈਗਾ ਤੇ ਬੇਸਿਕਲੀ ਮਨਸ਼ਾ ਤੇ ਇਹਨਾਂ ਦੀ ਦਿਲਵਿੰਦਰ ਸਿੰਘ ਨੂੰ ਕਤਲ ਕਰਨ ਦੀ ਸੀਗੀ ਤੇ ਹੋਰ ਵੀ ਇਹਨਾਂ ਨੇ ਤਿੰਨ ਚਾਰ ਵੱਡੀ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ ਤੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਇਹ ਜਿਹੜੇ ਚਾਰ ਦੋਸ਼ੀ ਜਿਨ੍ਹਾਂ ਨੇ ਇਹ ਫੌਜੀ ਦੇ ਇਸ਼ਾਰੇ ਤੇ ਕੰਮ ਕੀਤਾ ਉਹਨਾਂ ਚੋਂ ਦੋ ਮੇਰੇ ਠੀਕ ਹੀ ਤੇ ਰਹਿਣ ਵਾਲੇ ਜਿਨ੍ਹਾਂ ਦਾ ਨਾਮ ਵਿਪুল ਅਤੇ ਰਾਹੁਲ ਹੈਗਾ ਹੈ ਇੱਕ ਸਿਆੜੂ ਪਿੰਡ ਦਾ ਇੱਥੇ ਠਨੌਰ ਏਰੀਆ ਦਾ ਮੁੰਡਾ ਹੈ ਤੇ ਇੱਕ ਜਿਹੜਾ ਸੁਖਚੰਨ ਸਿੰਘ ਸਿਆੜੂ ਪਿੰਡ ਦਾ ਹੈਗਾ ਤੇ ਤੇਜਿੰਦਰ ਸਿੰਘ ਫੌਜੀ ਜਿਹੜਾ ਦੌਨ ਕਲਾ ਦਾ ਹੈਗਾ ਚਾਰੇ ਦੇ ਚ ਇੱਕ ਕਯੂਜ਼ ਅਰੈਸਟ ਕੀਤੇ ਬੇਸਿਕਲੀ ਕੰਟਰੈਕਟ ਕਿਲਰਸ ਨੇ ਜਿਹੜੇ ਕੀ ਲੋਕਾਂ ਦੀ ਸੁਪਾਰੀ ਚੁੱਕ ਕੇ ਤੇ ਪ੍ਰੀ ਪਲਾਨਡ ਮਰਡਰਸ ਕਰਦੇ ਆ ਇਹ ਚਾਰੇ ਦੋਸ਼ੀਆਂ ਤੇ ਪਹਿਲਾਂ ਵੀ ਵੱਖ-ਵੱਖ سنگੀਨ ਤਰਾਮਾ ਦੇ ਮਕਦਮੇ ਦਰਜ ਆ ਜਿਵੇਂ ਕਿ ਫੌਜੀ ਦੇ ਉੱਪਰ 8 ਮੁਕਦਮੇ ਇਰਾਦਾ ਕਤਲ ਦੇ ਆਮ ਜ਼ੈਕਤ ਵਗੈਰਾ ਦੇ ਦਰਜ ਨੇ ਤੇ ਜਿਹੜੇ ਮੇਰਠ ਤੋਂ ਅਸੀਂ ਦੋਸ਼ੀ ਫੜੇ ਆ ਉਹਨਾਂ ਦੇ ਉੱਪਰ ਵੀ ਮੇਰਠ ਤੇ ਯੂਪੀ ਚ ਇਰਾਦਾ ਕਤਲ ਵਗੈਰਾ ਦੇ ਮੁਕਦਮੇ ਦਰਜ ਨੇ ਤੇ ਇੱਥੇ ਮੈਂ ਦੱਸਣਾ ਚਾਹਾਂਗਾ ਕਿ 7 ਵੈਪਨਸ ਵੀ ਰਿਕਵਰੀ ਹੋਈ ਹੈ ਤੇ ਰਿਕਵਰੀ ਦੇ ਨਾਲ ਨਾਲ ਜਿਹੜਾ ਕੋਈ ਇਹਨਾਂ ਨੇ ਵੱਡੀ ਕਿਸੇ ਵਾਰਦਾਤਾਂ ਨੂੰ ਅੱਗੇ ਪਟਿਆਲੇ ਏਰੀਆ ਚ ਕਤਲ ਦੀ ਵਾਰਦਾਤਾਂ ਨੂੰ ਅੰਦਾਜ਼ਨ ਦੇਣਾ ਸੀ ਉਹਨੂੰ ਵੀ ਟਾਲਿਆ ਜਾ ਸਕਿਆ ਅਜੇ ਇਸ ਮੁਕੱਦਮੇ ਦੀ ਤਫ਼ਤੀਸ਼ ਜਿਹੜੀ ਆ ਔਨ ਗoing ਹੈਗੀ ਹੈ ਤੇ ਸਾਨੂੰ ਉਮੀਦ ਆ ਕਿ ਹੋਰ ਵੀ ਅਸੀਂ ਇਹਦੇ ਵਿੱਚ ਦੋਸ਼ੀ ਵੀ ਅਰੈਸਟ ਕਰਾਂਗੇ ਤੇ ਸਾਨੂੰ ਵੈਪਨਸ ਦੀ ਵੀ ਹੋਰ ਰਿਕਵਰੀ ਹੋਣ ਦੀ ਜਿਹੜੀ ਇਹਦੇ 'ਚ ਉਮੀਦ ਹੈਗੀ ਤੇ ਡੂੰਗਾਏ ਨਾਲ ਪੁਸ਼ਕਿਸ਼ਣਾਤੋ ਜਾਰੀ ਹੈ ਇਹਦਾ ਲੈ ਜਾ ਰਿਹਾ ਹੈ ਜੀ ਨਾ ਬਹੁਤ ਸਾਰੇ ਕਰ ਸਾਰੇ ਸਾਰੇ ਦੇਖੋ ਜੀ ਇਹਨਾਂ ਦਾ ਜਿਹੜਾ ਇਹ ਫੌਜੀ ਹੈ ਇਹਦਾ ਲਾਰੈਂਸ ਬਿਸ਼ਨੋਈ ਨਾਲ ਜੇਲ੍ਹ ਦੇ ਅੰਦਰ ਬੈਠੇ ਤੇ ਉੱਪਰ ਜੇਲ੍ਹ 'ਚ ਮੋਬਾਈਲ ਵਰਤਣ ਦੇ ਵੀ ਚਾਰ ਮੁਕੱਦਮੇ ਦਰਜ ਨੇ ਤੇ ਜੇਲ੍ਹ ਦੇ ਅੰਦਰ ਬਹਿ ਕੇ ਦੌਨ ਕੜਾਂ ਵਾਲਾ ਫੌਜੀ ਜਿਹੜਾ ਉਹ ਲਾਰੈਂਸ ਬਿਸ਼ਨੋਈ ਦੇ ਸਿੱਧੇ ਟੱਚ 'ਚ ਹੈਗਾ ਕਿਤੇ ਨਾ ਕਿਤੇ ਸਿੱਧੇ ਤਾਰ ਜਿਹੜੇ ਲਾਰੈਂਸ ਬਿਸ਼ਨੋਈ ਗੈਨ ਨਾਲ ਜੁੜਦੇ ਟਾਈਪਸ ਕਿ ਸਿੱਤਨਾ ਦੇਖ ਲਓ ਕਿਵੇਂ ਅੰਦਰੋਂ ਟਾਈਪਸ ਕੋ ਕੁਝ ਹੋਸੇ ਦੇਖੋ ਜੀ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜੇਲ੍ਹ ਤੋਂ ਮੋਬਾਈਲ ਫੋਨ ਰਿਕਵਰ ਹੋਏ ਜਾਂ ਚਾਰ ਮੁਕਦਮੇ ਦਰਜ ਨੇ ਉਹਨਾਂ ਮੋਬਾਈਲਸ ਨੂੰ ਵੀ ਅਸੀਂ ਫਰੰਸਿਕ ਜਾਂਚ ਉਹਨਾਂ ਦੀ ਕਰਾ ਰਹੇ ਹਾਂ ਤੇ ਲਾਰੈਂਸ ਬਿਸ਼ਨੋਈ ਨਾਲੇ ਦਾ 1 ਟੂ 1 ਤੱਛਾ ਗਿਆ ਹੈ ਇਹਨੇ ਅੱਗੇ ਵੀ ਕਈ ਵੱਡੀ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ ਜਿਨ੍ਹਾਂ ਨੂੰ ਪੁਲਿਸ ਦੀ ਮੁਸਤਦੀਮਨ ਟਾਲਿਆ ਜਾ ਸਕਦਾ। ਮੈਂ ਵੀ ਵੱਡਾ ਕਨੈਕਸ ਹੈ ਜੀ ਸਰ ਇਹ ਹਾਂਜੀ ਇਹ ਵੱਡਾ ਨੈਕਸਸ ਹੈ ਜੀ ਇਹਨੂੰ ਅੱਗੇ ਵੀ ਅਸੀਂ ਹੋਰ ਉਜਾਗਰ ਕਰ ਰਹੇ ਹਾਂ ਅਜੇ ਇਨਵੈਸਟੀਗੇਸ਼ਨ ongoing ਹੈ। ਜੀ ਆਪਾਂ ਉਹਦੇ ਹਿੱਸੇ ਬਾਰੇ ਕੁਝ ਜਾਣਕਾਰੀ ਹੈ ਕਿ ਕੁਝ ਨਾ ਹਾਂਜੀ ਇਹ ਵੈਪਨਸ ਜੀ ਇਹਨਾਂ ਨੇ ਮੇਰਠ ਤੋਂ ਮੰਗਾਈ ਸੀ ਉੱਤਰ ਪ੍ਰਦੇਸ਼ ਤੋਂ ਤੇ ਬੈਕਵਰਡ ਲਿੰਕੇਜ ਕਰਦੇ ਹੋਏ ਜਿੱਥੇ ਕੋਈ ਇਹਨਾਂ ਦਾ ਮੈਨੂਫੈਕਚਰਿੰਗ ਯੂਨਿਟ ਵੀ ਹੈਗਾ ਉਸ ਉੱਤੇ ਤੱਕ ਵੀ ਜਾਓ। ਸਾਰੇ ਲੋਕਲ ਮੈਨੂਫੈਕਚਰ? ਹਾਂਜੀ ਲੋਕਲ ਮੈਨੂਫੈਕਚਰ। ਵਿਕਰਮ ਗਾਰ ਵੀ ਰਿਕਵਰ ਹੋਇਆ ਜਦੋਂ ਵਾਰਦਾਤ ਹੋਈ ਕਰਨ ਦੀ ਵਹੀਕਲ ਇੱਕ ਵਹੀਕਲ ਰਿਕਵਰ ਹੋਇਆ ਜੀ ਇੱਕ ਵਹੀਕਲ ਹੋਰ ਰਿਕਵਰ ਹੋਣਗੇ ਸਾਰੇ ਲੋਰਿਸ ਨੂੰ ਕਿਹੜਾ ਕੱਦ ਦਾ ਲਿੰਕੇ ਜੀ ਪਿਛਲੇ 3 ਸਾਲਾਂ ਤੋਂ ਜੀ ਇਹਨਾਂ ਦੇ ਹੋਰ ਸਾਥੀ ਸਰ ਹੈ ਕੋਈ ਹਾਂਜੀ ਉਹ ਸਾਰਾ ਤਕਰੀਰ ਦਾ ਵਿਚਾਰ ਅਸੀਂ ਕਰ ਰਹੇ ਹਾਂ ਜੀ ਹਾਂਜੀ